ਜੇ ਵੀ ਪ੍ਰਧਾਨਗੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਬਲਵਿੰਦਰ ਸਿੰਘ ਜੀ ਉਹਦਰ ਸਾਹਿਬ ਨੇ ਕੀਤੀ ਹੈ। ਔਰ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਦੇ ਪ੍ਰਧਾਨ ਸਾਹਿਬ ਉਹ ਵੀ ਹਾਜ਼ਰ ਹੋਏ ਆ ਬਾਕੀ ਵੀ ਵਰਕਿੰਗ ਕਮੇਟੀ ਦੇ ਸਾਰੇ ਮੈਂਬਰ ਜਿਹੜੇ ਆ ਉਹ ਉਹਦੇ ਵਿੱਚ ਹਾਜ਼ਰ ਹੋਏ ਸੀ। ਸਭ ਤੋਂ ਪਹਿਲਾਂ ਤੇ ਸਾਬਕਾ ਐਡਵੋਕੇਟ ਜਨਰਲ ਸਰਦਾਰ ਹਰਦੇਵ ਸਿੰਘ ਜੀ ਮਤੇ ਵਾਕਸਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਬੜੇ ਕਾਬਲ ਐਡਵੋਕੇਟ ਜਨਰਲ ਰਹੇ ਉਹਨਾਂ ਦੇ ਵਿਛੋੜਾ ਦੇ ਜਾਣ ਕਰਕੇ ਸ਼ੋਕਮਤਾ ਪਾਸ ਕਰਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਵੀ ਕੀਤੀ ਗਈ ਪਰਿਵਾਰ ਦੇ ਨਾਲ ਹਮਦਰਦੀ ਵੀ ਪ੍ਰਗਟ ਕੀਤੀ ਗਈ ਇੱਕ ਜਿਹੜਾ ਸੱਤ ਤੋਂ ਵੱਡਾ ਇਸ ਵੇਲੇ ਭਖਮਾ ਮੁੱਦਾ ਪੰਜਾਬ ਦਾ ਇੱਕ ਵੱਡੀ ਸਾਜ਼ਿਸ਼ ਪਿਛਲੇ ਡੇਢ ਦਹਾਕੇ ਤੋਂ ਪੰਜਾਬ ਦੇ ਵਿੱਚ ਚੱਲ ਰਹੀ ਹੈ ਜਿਹਦਾ ਮਕਸਦ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਝ ਉਹਨੂੰ ਡਸਰਪ ਕਰਦਾ ਪਹਿਲਾਂ ਉਸੇ ਸਾਜ਼ਿਸ਼ ਦਾ ਤੇ ਧਾਰਮਿਕ ਗ੍ਰੰਥਾਂ ਦੀਆਂ ਵਿਦਵੀਆਂ ਘਟਨਾਵਾਂ ਹੋਈਆਂ ਔਰ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਭੜਕਾ ਕੇ ਤੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨ ਵਾਸਤੇ ਬੜੀਆਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਗਈਆਂ। ਔਰ ਉਹਦੇ ਰਾਜਨੀਤਿਕ ਲਾਹੇ ਲੈਣ ਵਾਸਤੇ ਵੀ ਬਹੁਤ ਕੁਝ ਉਸ ਵੇਲੇ ਕੀਤਾ ਗਿਆ। ਪਰ ਉਹ ਸਾਜ਼ਿਸ਼ ਅੱਜ ਵੀ ਉਸੇ ਤਰੀਕੇ ਜਾਰੀ ਹੈ। ਪਹਿਲਾਂ ਧਾਰਮਿਕ ਭਾਵਨਾਵਾਂ ਪੜ੍ਹਾ ਕੇ ਕੰਮ ਸ਼ੁਰੂ ਕੀਤਾ ਗਿਆ ਸੀ ਅੱਜ ਸਮਾਜਿਕ ਤੌਰ ਤੇ ਵਡੀਆਂ ਪਾਉਣ ਵਾਸਤੇ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 26 ਜਨਵਰੀ ਨੂੰ ਬਹੁਤ ਘਣਾਉਣੀ ਘਟਨਾ ਘਟਈ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜਿਹੜੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਔਰ ਜਿਨ੍ਹਾਂ ਦੀ ਮੇਲਤ ਸਦਕਾ ਸਾਰੇ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਮਿਲਿਆ ਔਰ ਖਾਸ ਤੌਰ ਤੇ ਦਲਿਤ ਵਰਗ ਦੇ ਸਨਮਾਨ ਵਾਸਤੇ ਉਹਨਾਂ ਨੇ ਜੋ ਕੁਝ ਕਰ ਦਿੱਤਾ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ ਉਸ ਮਹਾਨ ਸ਼ਖਸੀਅਤਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਬੁੱਤ ਲੱਗਿਆ ਸੀ ਉਹਦੇ ਉੱਪਰ ਪੌੜੀ ਲਾ ਕੇ ਚੜ੍ਹ ਕੇ ਹਥੌੜਿਆਂ ਦੇ ਨਾਲ ਜਿਸ ਤਰੀਕੇ ਹਮਲਾ ਕੀਤਾ ਗਿਆ ਉਹਨਾਂ ਦਾ અપਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਨਾਲ ਸਾਰੇ ਦੇਸ਼ਵਾਸੀਆਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਬਹੁਤ ਵੱਡੀ ਥੇਸ ਪਹੁੰਚੀ ਹੈ ਇਸ ਕਰਕੇ ਵਰਕਿੰਗ ਕਮੇਟੀ ਨੇ ਮਤਾ ਪਾਸ ਕਰਕੇ ਉਹ ਸਾਰੀ ਘਨੌਣੀ ਸਾਜ਼ਿਸ਼ ਨੂੰ ਕੰਡੈਮਨ ਵੀ ਕੀਤਾ ਔਰ ਇਹਦੇ ਵਾਸਤੇ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਮੰਗ ਵੀ ਜਿਹੜੀ ਹੈ ਉਹ ਕੀਤੀ ਗਈ ਆ ਕਿਉਂਕਿ ਕੱਲਾ ਉਹ ਵਿਅਕਤੀ ਨਹੀਂ ਕਰਨ ਵਾਲਾ ਇਹਦੇ ਪਿੱਛੇ ਕੋਈ ਬੜੀ ਵੱਡੀ ਸਾਜ਼ਿਸ਼ ਹੈ ਉਹ ਸਾਜ਼ਿਸ਼ ਐਕਸਪੋਜ਼ ਕਰਨੀ ਜਿਹੜੀ ਆ ਉਹ ਜ਼ਰੂਰੀ ਹੈ ਉਹ ਤਾਂ ਹੀ ਹੋ ਸਕਦੀ ਹੈ ਕਿ ਜੇ ਜੁਡੀਸ਼ੀਅਲ ਲੈਵਲ ਦੇ ਉੱਤੇ ਉੱਚ ਪੱਧਰੀ ਜਾਂਚ ਹੋਵੇ ਔਰ ਦੂਜਾ ਜਿਹੜਾ ਉਸ ਘਟਨਾ ਨੇ ਜਿਹੜੀ ਸਰਕਾਰ ਦੇ ਸੁਰੱਖਿਆ ਦੇ ਪੋਰ ਖੋਲਿਆ ਕਿ ਇਹ ਸਰਕਾਰ ਅਮਨ ਤੇ ਕਾਨੂੰਨ ਮੇਨਟੇਨ ਕਰਨ ਦੀ ਜਿਹੜੀ ਸੰਵਿਧਾਨਕ ਜ਼ਿੰਮੇਵਾਰੀ ਹੈ ਉਹਦੇ ਵਿੱਚ ਲਗਾਤਾਰ ਫੇਲ ਹੋ ਰਹੀ ਕਿ ਦਿਨ ਦਿਹਾੜੇ ਇਹੋ ਜਿਹੇ ਜਿਹੜਾ ਸਭ ਤੋਂ ਮਹੱਤਵਪੂਰਨ ਚੌਕ ਹੈ ਉਥੇ ਇਸ ਤਰੀਕੇ ਦੀ ਘਟਨਾ ਦਾ ਵਾਰਪਰ ਜਾਣਾ ਉਹਨੂੰ ਜਿਹੜਾ ਰੋਕ ਨਾ ਸਕਣਾ ਇਹਦੇ ਨਾਲ ਜਿਹੜੇ ਵੀ ਅਧਿਕਾਰੀ ਦੋਸ਼ੀ ਨੇ ਇਹਦੇ ਵਾਸਤੇ ਅਨਗਹਿਲੀ ਵਾਸਤੇ ਉਹਨਾਂ ਵੀ ਸਾਰਿਆਂ ਦੀ ਜਾਂਚ ਹੋ ਕੇ ਤੇ ਉਹਨਾਂ ਦੀ ਜ਼ਿੰਮੇਵਾਰੀ ਫਿੱਟ ਕਰਕੇ ਨਿਯਮ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ ਇਸ ਕਰਕੇ ਇੱਕ ਤਾਂ ਸਰ ਤੋਂ ਮੇਨ ਜਿਹੜਾ ਮਕਸਦ ਸੀ ਅੱਜ ਦੀ ਵਰਕੇ ਕਮੇਟੀ ਦਾ ਉਹ ਉਸ ਘਟਨਾ ਦੇ ਸਬੰਧ ਦੇ ਵਿੱਚ ਵਿਚਾਰ ਵਟਾਂਦਰਾ ਕਰਨਾ ਸੀ। ਔਰ ਦੂਜਾ ਸੀ ਪਹਿਲਾਂ ਵੀ ਤੁਹਾਡੇ ਨਾਲ ਸਾਂਝ ਕੀਤਾ ਸੀ। ਔਰ ਇੱਕ ਉੱਚ ਪਦਰੀ ਵਫਦ ਜੀਤ ਕਮਿਸ਼ਨਰ ਗੁਰਦੁਆਰਾ ਚੋਣਾ ਨਵੀ ਆਪ ਜਾ ਕੇ ਮਿਲਿਆ ਸੀ ਜਦ ਵਿੱਚ ਧਾਮੀ ਸਾਹਿਬ ਆਪ ਵੀ ਬਤੌਰ ਪ੍ਰਧਾਨੋਕ ਦੀ ਸ਼ਾਮਲ ਸੀ ਉਹ ਦਰਸ਼ਕ ਵੀ ਗਏ ਸਰਦਾਰ ਸੁਖੀ ਸਿੰਘ ਬਾਦਲ ਜੀ ਵੀ ਬਾਕੀ ਵੀ ਕੋਈ 10 11 ਸਾਡੇ ਸੀਨੀਅਰ ਡਿਟਾ ਦਾ ਡੈਲੀਗੇਸ਼ਨ ਗੁਰਦੁਆਰਾ ਚੌਣ ਕਮਿਸ਼ਨ ਕੋਲੇ ਚੱਲ ਕੇ ਗਿਆ ਸੀ ਉੱਥੇ ਅਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰੀ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇਹਦੇ ਵਿੱਚ ਵੱਡੇ ਪੱਧਰ ਤੇ ਗੈਰ ਸਿੱਖ ਵੋਟਾਂ ਜਿਹੜੀਆਂ ਦਰਜ ਹੋ ਰਹੀਆਂ ਔਰ ਜਾਲੀ ਵੋਟਾਂ ਦਰਜ ਹੋ ਰਹੀਆਂ ਔਰ ਇੱਕ ਹੋਰ ਗੱਲ ਹੈ ਕਿ ਬੇਨਾ ਸਿੰਘ ਤੇ ਕੌਰ ਦੇ ਉੱਥੇ ਵੋਟਾਂ ਦਰਜ ਹੋ ਰਹੀਆਂ ਜਿਹੜਾ ਕਿ ਸਾਡੇ ਸਿੱਖ ਧਰਮ ਦੇ ਜਿਹੜੇ ਸਾਡੇ ਬੁਨਿਆਦੀ ਅਸੂਲ ਹੈ ਜਿਹੜੀ ਸਿੱਖ ਰਹਿਤ ਬਰਿਆਦਾ ਇਹ ਅਸੀਂ ਉਸ ਦਿਨ ਵੀ ਗੁਰਦੁਆਰਾ ਚੌਂਡ ਕਮਿਸ਼ਨ ਨੂੰ ਵੀ ਦੇ ਕੇ ਆਏ ਸੀ ਕਿ ਸਾਡੀ ਜਿਹੜੀ ਸਿੱਖ ਰਹਿਤ ਬਰਿਆਦਾ ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੋਈ ਨਹੀਂ ਡਾਕੂਮੈਂਟ ਹੈ ਜਿਹੜੀ ਸਾਰੇ ਪੰਥ ਨੇ ਪ੍ਰਵਾਨ ਕੀਤੀ ਹੋਈ ਹੈ ਔਰ ਇਹਦੇ ਵਿੱਚ ਵੀ ਲਿਖਿਆ ਕਿ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੋਰ ਸ਼ਬਦ ਲਗਾਇਆ ਜਾਵੇ ਇਹ ਜਿਹੜਾ ਜਨਮ ਤੇ ਨਾਮਕਰਨ ਸੰਸਕਾਰ ਸਿੱਖ ਪਰਿਵਾਰਾਂ ਦੇ ਕਿਸ ਤਰ੍ਹਾਂ ਹੋਣਿਆ ਇਹ ਉਸਤੇ ਮੇਰੀਆਂ ਕਾਪੀਆਂ ਅਸੀਂ ਜਿਹੜਿਆ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਈ ਸੀ ਕਿ ਜੇ ਸਾਡੇ ਧਰਮ ਦੀ ਇਨਫੈਕਸ਼ਨ ਹੈ ਔਰ ਸਾਡੇ ਧਰਮ ਦਾ ਇੱਕ ਬੁਨਿਆਦੀ ਅਸੂਲ ਹੈ ਕਿ ਜੇ ਬੱਚਾ ਪੈਦਾ ਹੋਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੋਂ ਬਾਖ ਲੈ ਕੇ ਪਹਿਲੇ ਅੱਖਰ ਦੇ ਉੱਤੇ ਨਾਮ ਰੱਖਿਆ ਜਾਂਦਾ ਫਿਰ ਅਰਦਾਸ ਹੁੰਦੀ ਹੈ ਤੇ ਹਦਾਇਤ ਹੈ ਕਿ ਪਿੱਛੇ ਸਿੱਧ ਤੇ ਕੌਲ ਲਾਉਣਾ ਤੇ ਜਿਹੜਾ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਤੇ ਉਹਨੂੰ ਤੁਸੀਂ ਸਿੱਖਾ ਦੇ ਪਰਿਵਾਰਕ ਤਸ਼ਾਮਲ ਕੀਤਾ ਕਰ ਦਿਆ ਕਿਉਂਕਿ ਕਾਨੂੰਨ ਹੁੰਦੇ ਆ ਜਿਹੜੇ ਧਰਮ ਦੇ ਸਾਡੇ ਬੁਨਿਆਦੀ ਸੂਲ ਹੁੰਦੇ ਆ ਉਹ ਕੋਈ ਕਾਨੂੰਨ ਚੇਂਜ ਨਹੀਂ ਕਰ ਸਕਦਾ ਇਸ ਕਰਕੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹਨੂੰ ਸੋਧਣ ਵਾਸਤੇ ਹਾਲੇ ਕੋਈ ਕਦਮ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ ਉਹ ਸਾਡੇ ਗੁਰਦਰਾਹ ਕਮਿਸ਼ਨਰ ਚੋਣਾ ਵੱਲੋਂ ਨਹੀਂ ਚੁੱਕਿਆ ਗਿਆ ਇਸ ਗੱਲ ਦਾ ਸੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਜਿਹੜੀ ਦਾਅਵੇ ਤੇ ਇਤਰਾਜ਼ ਦੀ ਮਿੱਤੀ ਹੈ ਉਹਦੇ 'ਚ ਵਾਅਦਾ ਕਰ ਦਿੱਤਾ ਉਹ ਚੰਗੀ ਗੱਲ ਪਰ ਬੇਸਿਕ ਚੀਜ਼ ਆ ਕਿ ਜਾਲੀ ਵੋਟਾਂ ਬਿਨਾ ਫੋਟੋ ਤੋਂ ਵੋਟਾਂ ਪਛਾਣ ਕਿੱਦਾਂ ਕਰੋਗੇ ਪਹਿਲਾਂ ਜਿਹੜਾ ਇਹਨਾਂ ਜ਼ੋਰ ਲਾਇਆ ਸਾਡੇ ਵਰਕਰਾਂ ਨੇ ਕੱਲੇ-ਕੱਲੇ ਨੇ ਘਰਾਂ ਤੋਂ ਜਾ ਕੇ ਫੋਟੋ ਬਜ਼ੁਰਗਾਂ ਦੀਆਂ ਬੀਬੀਆਂ ਦੀਆਂ ਇਕੱਠੀਆਂ ਕਰਕੇ ਫਾਰਮਾਂ ਤੇ ਲਾ ਕੇ ਭੇਜੀਆਂ ਤੇ ਉਹ ਫੋਟੋ ਜਿਹੜੀਆਂ ਲਾ ਕੇ ਭੇਜੀਆਂ ਉਹ ਤਾਂ ਫਾਰਮ ਲੱਭਦੇ ਨਹੀਂ ਤੇ ਹੁਣ ਕਹਿੰਦੇ ਕਿ ਬਿਣਾ ਫੋਟੋ ਤੋਂ ਕਿਉਂਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਉਹ ਦਰਜ ਕਰਨੀਆਂ ਸੀ ਇਸ ਕਰਕੇ ਇਹਦਾ ਜਿਹੜਾ ਹੈਗਾ ਉਹ ਸਾਰਾ ਜਿਹੜਾ ਉਹ ਸਾਡਾ ਬਹੁਤ ਵੱਡਾ ਇੱਕ ਚਿੰਤਾ ਸੀ ਇਹ ਅੱਜ ਅਸੀਂ ਗੁਰਦੁਆਰੇ ਕਮਿਸ਼ਨਰ ਨੂੰ ਦੁਬਾਰਾ ਮਤਾ ਪਾਸ ਕਰਕੇ ਭੇਜ ਰਹੇ ਹਾਂ ਕਿ ਇਹ ਜਿਹੜੇ ਸਾਡੇ ਬੁਨਿਆਦੀ ਅਸੂਲ ਆ ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਇਹਦਾ ਪਾਲਨ ਜਿਹੜਾ ਗੁਰਦੁਆਰਾ ਵੋਟਾਂ ਦੇ ਵਿੱਚ ਕਰਵਾਇਆ ਜਾਵੇ ਇੱਕਾਂ ਦੇ ਭਰਤੀ ਦੀ ਵੀ ਸਾਰੀ ਵਰਕਿੰਗ ਕਮੇਟੀ ਨੇ ਸੁਵੇਖਿਆ ਕੀਤੀ ਆ ਮੈਨੂੰ ਦੱਸਦੇ ਖੁਸ਼ੀ ਹੁੰਦੀ ਆ ਕਿ ਪਿਛਲੀ ਵਰਕਿੰਗ ਕਮੇਟੀ ਨੇ ਪਰਵਾਨਗੀ ਦਿੱਤੀ ਸੀ 25000 ਕਾਪੀ ਛਪਾਉਣ ਦੀ 25000 ਕਾਪੀ ਦਾ ਮਤਲਬ 25 ਲੱਖ ਮੈਂਬਰਸ਼ਿਪ ਕਿਉਂਕਿ ਇੱਕ ਕਾਪੀ 'ਚ 100 ਨੰਬਰ ਹੁੰਦਾ ਤੇ ਉਹ ਅਸੀਂ ਟੀਚਰ ਰੱਖਿਆ ਸੀ ਇੰਨੇ ਕਾਪੀ ਛਪਾਉਣ ਦਾ ਪਰ ਅੱਜ ਸਾਨੂੰ ਵਰਕਿੰਗ ਕਮੇਟੀ ਦੇ ਵਿੱਚ ਦੁਬਾਰਾ ਪ੍ਰਵਾਨਗੀ ਲੈਣੀ ਪਈ ਐ 10000 ਹੋਰ ਕਾਪੀ ਦੀ ਕਿਉਂਕਿ 24440 ਕਾਪੀਆਂ ਜਿਹੜੀਆਂ ਕਦ ਤੱਕ ਇਸ਼ੂ ਹੋ ਗਿਆ ਤੇ ਅੱਜ ਵੀ ਸਪੋਕ ਸਚਨ ਕਾਪੀਆਂ ਮੰਗਦੇ ਸੀ ਅੱਜ ਸਾਡੇ ਕੋਲ ਹੈ ਨਹੀਂ ਸੀ ਅਸੀਂ ਉਹਨਾਂ ਨੂੰ ਕਿਹਾ ਕਿ ਦੋ ਕੁ ਦਿਨਾਂ ਬਾਅਦ ਦਿਆਂਗੇ ਇਹ ਜਿਹੜਾ ਵਾਈਜ਼ ਸਾਰੀ ਅੱਜ ਇਹ ਬੇਰਵਾ ਜਿਹੜਾ ਇਹ ਸਾਰਾ ਅੱਜ ਅਸੀਂ ਪੂਰੀ ਵਰਕਿੰਗ ਕਮੇਟੀ ਦੇ ਕੋਲੇ ਜਿਹੜਾ ਉਹ ਸਾਝਾ ਕੀਤਾ ਕਿ ਇਹ ਜਿਹੜੀ ਸਾਡੀ ਹੈ ਅਸੀਂ ਇਹਦੇ ਵਾਸਤੇ ਹੋਰ ਜਿਹੜੀ ਹੈ ਉੱਪਰ ਵਾਲੀ ਜਿਹੜੀ ਹੈ ਉਹ 10000 ਦੀ ਜਿਹੜੀ ਹੈ ਉਹ ਨਹੀਂ ਹੈ ਸੋ ਮੁੱਖ ਤੌਰ ਦੇ ਉੱਤੇ ਸਾਡੇ ਇਹ ਜਿਹੜੇ ਅੱਜ ਦੇ ਮੇਨ ਦੋ ਗੱਲਾਂ ਤੇ ਫੋਕਸ ਹੀ ਇੱਕ ਤਾਂ ਸ਼ਰਮਣੀ ਗੁਰਦਵਾਰਾ ਪ੍ਰੰਧ ਕਮੇਟੀ ਦੀਆਂ ਵੋਟਾਂ ਤੇ ਇੱਕ ਡਾਕਟਰ ਮੈਦਕਰ ਸਾਹਿਬ ਦੀ ਜਿਹੜੀ ਇਨਸੀਡੈਂਟ ਹੋਈ ਔਰ ਤੀਸਰਾ ਜਿਹੜੀ ਭਰਤੀ ਹੈ ਸਾਰੀ ਉਹਦੀ ਸਾਰੀ ਦੀ ਪ੍ਰਕਿਰਿਆ ਦੀ ਜਿਹੜੀ ਹੈ ਉਸ ਵਿੱਚ ਆ ਕਰਕੇ ਔਰ ਰਿਪੋਰਟ ਮੈਂ ਵਰਕਿੰਗ ਕਮੇਟੀ ਦੇ ਮੈਂਬਰੋ ਤੋਂ ਵੀ ਲਈ ਆ ਔਰ ਸਾਰੀ ਜਿਹੜੀ ਜਾਣਕਾਰੀ ਅਸੀਂ ਉਹਨਾਂ ਨਾਲ ਵੀ ਸਾਂਝੀ ਕੀਤੀ ਆ ਸੋ ਬਾਕੀ ਸਾਡੇ ਮਾਰਕਿੰਗ ਪ੍ਰਧਾਨ ਸਾਹਿਬ ਉਧਰ ਸਾਹਿਬ ਜਿਹੜੇ ਆ ਉਹ ਤੁਹਾਨੂੰ ਭਾ ਕੇ ਕਿਹ ਹੈਗੇ ਹਾਂ ਦੱਸਾਂ ਚਲੋ ਕੋਈ ਨਹੀਂ ਬੈਸੇ ਤਾਂ ਜੀਮਾ ਸਾਹਿਬ ਨੇ ਸਾਰਾ ਐਕਸਪਲੇਨ ਕਰ ਦਿੱਤਾ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਸੂਬਾ ਹੈ ਇਹ ਸਦੀਆਂ ਤੋਂ ਕਿਸ ਤਰ੍ਹਾਂ ਦਾ ਸੂਬਾ ਜਿੱਥੇ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਝ ਰਹੀ ਹੈ ਇਹ ਸਾਡੇ ਗੁਰੂਆਂ ਦਾ ਜੋ ਜੀਵਨੀ ਪਰ ਦਾ ਫਲਸਫਾ ਸੀ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਕੇ ਗਏ ਹੈ ਉਹਦੇ ਤਹਿਤ ਇਹ ਸਾਰੀ ਇੱਥੇ ਸ਼ਾਂਤੀ ਅਮਨ ਭਾਈਚਾਰਕ ਸਾਝ ਰਹਿੰਦੀ ਹੈ ਦੁੱਖ ਹੈ ਕਿ ਪਿਛਲੇ 10-12 ਸਾਲਾਂ ਤੋਂ ਇੱਕ ਐਸੀ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹੜੀ ਇਹਨਾਂ ਨੇ ਦੱਸਿਆ ਮਤਲਬ ਪਾ ਕੇ ਸਾਰਾ ਬਿਆਨ ਕੀਤਾ ਤੁਹਾਨੂੰ ਦੇਵਾਂਗੇ ਕਿ ਬੜਾ ਦੁੱਖ ਦੀ ਗੱਲ ਹੈ ਪਤਾ ਨਹੀਂ ਕਿਉਂ ਸਾਰੇ ਪੰਜਾਬ ਦੇ ਤੇ ਦੇਸ਼ ਦੇ ਲੋਕ ਚੁੱਪ ਨੇ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਸਵਦਾ ਸਾਂਝਾ ਹੈ ਅੱਜ ਦੁਨੀਆ ਨੂੰ ਅੱਜ ਵੀ ਵਰਲਡ 'ਚ ਰਸਤਾ ਅਮਨ ਸ਼ਾਂਤੀ ਦਾ ਪਿਆਰ ਦਾ ਭਾਈਚਾਰ ਸਾਂਝਾ ਦਾ ਦਿਖਾ ਰਿਹਾ ਹੈ ਗੁਰਬਾਣੀ ਦੀ ਕਿਸੇ ਲਾਈਨ ਤੇ ਅੱਜ ਸਾਇੰਸੇ ਨਹੀਂ ਤਰੱਕੀ ਕਰ ਗਿਆ ਕਿੰਤੂ ਇੱਕ ਲਫ਼ਜ਼ ਤੇ ਨਹੀਂ ਕਰ ਸਕਦੀ ਲਾਈਨ ਤਾਂ ਬਹੁਤ ਵੱਡੀ ਹੈ ਉਸ ਧਰਮ ਦੀ ਉਸ ਸਾਡੇ ਗੁਰੂ ਗੁਰੂ ਸਾਹਿਬ ਦੀ ਬੇਅਦਬੀ ਕਰਨੀ 10 ਸਾਲ ਤੋਂ ਪਹਿਲਾਂ ਸ਼ੁਰੂ ਕੀਤੀ। ਉਸ ਤੋਂ ਬਾਅਦ ਫਿਰ ਸੋਚਿਆ ਕਿ ਹੁਣ ਕੋਈ ਹੋਰ ਨਾ ਰਹੇ ਜੀ ਗੀਤਾ ਦੀ ਵੀ ਕੀਤੀ। ਫਿਰ ਸੋਚਿਆ ਕਿ ਅਜੇ ਤਾਂ ਕਮੀ ਰਹਗੀ। ਫਿਰ ਮਲੇਰਕੋੜਲੇ 'ਚ ਉਸਦੀ ਵੀ ਕੀਤੀ ਜਿਹੜਾ ਕੁਰਾਨ ਕੁਰਾਨ ਸ਼ਰੀਫ ਦੀ। ਔਰ ਕੁਰਾਨ ਸ਼ਰੀਫ ਦਾ ਕੇਸ ਕੋਰਟ ਚੱਲਿਆ। ਤੋੜੇ ਸਜ਼ਾ ਹੋਈ ਸਜ਼ਾ ਦੇ ਪਿੱਛੇ ਬੈਕਗ੍ਰਾਉਂਡ ਸਟੋਰੀ ਆਈ ਤੁਹਾਡੇ ਸਾਹਮਣੇ ਪਤਾ ਮੈਂ ਉਹ ਦੁੱਗੇ ਨਹੀਂ ਗੱਲ ਕਹਿਣੀ ਲੇਕਿਨ ਉਹ ਤਾਂ ਸਪਸ਼ਟ ਅਦਾਲਤ ਨਹੀਂ ਕਰਤਾ ਹੈ ਬਿਆਨ ਨਹੀਂ ਕਰਤਾ ਦੁੱਖ ਹੈ ਕਿ ਹੁਣ ਫੇਰ ਕੀ ਹੋਇਆ ਕਿ ਫੇਰ ਵੋਟਾਂ ਆਉਣੀਆਂ ਨੇ ਅੱਗੇ ਉਹ ਵੀ ਸਾਸ਼ੋਸਲੇ ਵੋਟਾਂ ਦੀ ਸੀ ਕਿੰਨੀ ਵੱਡੀ ਡਿਵੈਲਪਮੈਂਟ ਹੋਈ ਹੈ ਹੋਇਆ ਹੈ ਕਿ ਕਾਲੀ ਦਲ ਨੁਕਸਾਨ ਕਰਨ ਵਾਸਤੇ ਕੀ ਗੇਮ ਖੇਲੀ ਜਾਵੇ ਉਹ ਗੇਮ ਉਹਦੇ ਕਾਮਯਾਬ ਹੋਈ ਹੁਣ ਅਗਲੇ ਸਮੇਂ ਵਾਸਤੇ ਕਿ ਸਰਕਾਰ ਆਪਦੇ ਕੰਮਾਂ 'ਚ ਫੇਲ ਹੋ ਗਈ ਹੈ ਜਿਹੜੀਆਂ ਰਾਜ ਕਰਦੀਆਂ ਪਾਰਟੀਆਂ ਤੇ ਹੁਣ ਅਗਲੇ ਕੰਮਾਂ ਵਾਸਤੇ ਜੋ ਹਿੰਦੁਸਤਾਨਦਾਰੀ ਦੁਨੀਆ ਦਾ ਕਾਬਲ ਆਦਮੀ ਇੱਕ ਗਰੀਬ ਘਰ ਚ ਪੈਦਾ ਹੋ ਕੇ ਡਾਕਟਰ ਅਮੇਰਿਕਰ ਸਾਹਿਬ ਜੀ ਨੂੰ ਸਾਰੀ ਦੁਨੀਆ ਸਿਰ ਚ ਕਾਉਂਦੀ ਹੈ ਮੱਥਾ ਟੇਕਦੀ ਹੈ ਅੱਜ ਆਪਣੇ ਸਭ ਦੇ ਜਿਹੜੇ ਰਾਈਟ ਆ ਬੁਨਿਆਦੀ ਉਹਦੇ ਵਿਧਾਨ ਲਿਖੇ ਹੋਏ ਦੇ ਮੁਤਾਬਕ ਹੈ ਅੱਜ ਉਸ ਵਿਧਾਨ ਨੂੰ ਇੱਕ ਅੱਖਰ ਵੀ ਛੇੜਨਾ ਉਹਦੀ ਬੜੀ ਵੱਡੇ ਵਗਿਆ ਕੀਤੀ ਜਾਂਦੀ ਹੈ ਤੇ ਉਹਦੇ ਚ ਸਜ਼ਾ ਹੁੰਦੀ ਹੈ ਕੈਦ ਹੁੰਦੀ ਹੈ ਤੇ ਦੇਸ਼ ਸਾਰਾ ਰੌਲਾ ਪਾਉਂਦਾ ਹੈ ਮੈਂ ਹੈਰਾਨ ਆ ਕਿ ਦੇਸ਼ ਚੁੱਪ ਹੈ ਪੰਜਾਬ ਚੁੱਪ ਹੈ ਐ ਹੋਵੇ ਜੇ ਕੋਈ ਸ਼ੋਇਆ ਨਹੀਂ ਹੁੰਦਾ 26 ਜਨਵਰੀ ਹੋਵੇ ਦਿਨ ਦਾ ਟਾਈਮ ਹੋਵੇ ਪੌੜੀ ਲੱਗੀ ਹੋਵੇ ਹਥੌੜਾ ਲੈ ਕੇ ਬੰਦਾ ਗਿਆ ਹੋਵੇ ਕਿਤੇ ਮੂਰਤੀ ਤੋੜਨੀ ਸੌਖੀ ਸੀ ਉਹ ਲੇਕਿਨ ਕੋਈ ਸ਼ਾਂਤੀ ਕਿਉਂ ਕਿਉਂਕਿ ਹੁਣ ਸੀ ਕਿ ਦੋ ਭਾਈਚਾਰਿਆਂ ਚ ਕਿਵੇਂ ਇੱਥੇ ਗੜਤਨ ਪੈਦਾ ਕੀਤੀ ਜਾਵੇ ਤਾਂ ਕਿ ਅਗਲੀਆਂ ਵੋਟਾਂ ਚ ਉਹਨਾਂ ਦਾ ਲਾਹਾ ਲਿਆ ਜਾਵੇ ਸੋ ਮੈਨੂੰ ਦੁੱਖ ਹੈ ਕਿ ਵੋਟਾਂ ਤਾਂ ਪੈਣੀਆਂ ਰਹਿਣੀਆਂ ਨੇ ਤਾਨੂੰ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਕੀ ਪੰਜਾਬ ਨੂੰ ਅਸੀਂ ਬਚਾਉਣਾ ਹੈ ਕਿ ਉੱਥੇ ਅੰਗਰੇਜ਼ ਦੇ ਭਾਂਬੜੇ ਥੇ ਕਰਨੇ ਨੇ ਪਹਿਲੇ ਹੀ ਪੰਜਾਬ ਬਹੁਤ ਉਜੜ ਚੱਲਿਆ ਆਸਤਾ ਉਹ ਤੇ ਕਮਜ਼ੋਰ ਹੋ ਗਿਆ ਤੁਸੀਂ ਰੋਜ਼ ਅੰਕੜੇ ਦੇਖਦੇ ਹੋ ਤੁਸੀਂ ਸਾਨੂੰ ਬਲਕਿ ਸਮਝਾਉਂਦੇ ਹੋ ਸਾਡੇ ਸਵਾਲ ਕਰਦੇ ਹੋ ਮੈਂ ਉਹਨਾਂ ਅੰਕੜਿਆਂ ਨੂੰ ਤੁਹਾਨੂੰ ਡਰਾਉਣਾ ਨਹੀਂ ਚਾਹੁੰਦਾ ਤੇ ਸਾਰੇ ਕੰਮਾਂ 'ਚ ਫੇਲ ਹੋਣ ਤੋਂ ਬਾਅਦ ਲਾਰਜ ਡਾਟ ਫੇਲ ਹੈ ਇਹ ਨਹੀਂ ਪਤਾ ਕਿਹੜਾ ਜਾਂਦਾ ਕਿ ਤੱਕ ਸੇਫ ਹੈ ਕਿ ਨਾ ਹੈ ਕੋਈ ਪ੍ਰਵਾਹ ਨਹੀਂ ਜਿਹੜਾ ਸੂਬੇ ਦਾ ਖਜ਼ਾਨਾ ਹੈ ਉਹ ਸਿਰਫ ਪ੍ਰਚਾਰ ਤੇ ਤੇ ਬਾਹਰ ਕੰਮਾਂ ਤੇ ਖਰਚ ਕੀਤਾ ਜਾ ਰਿਹਾ ਹੈ ਸੂਬੇ ਵਾਲੇ ਪਾਸੇ ਤਰੱਕੀ ਵਾਲੇ ਕੋਈ ਚੀਜ਼ ਨਹੀਂ ਅੱਜ ਉਹ ਸਾਰੀ ਚੀਜ਼ ਲੁਕਾਉਣ ਵਾਸਤੇ ਡਾਕਟਰ ਸਾਹਿਬ ਦੇ ਅਮੀਰ ਕਰਜੀ ਦੀ ਜਿਹੜੀ ਮੋਸੀ ਮੂਰਤੀ ਉਹਨੂੰ ਤੋੜਿਆ ਗਿਆ ਅਸੀਂ ਇਸ ਕਰਕੇ ਅੱਜ ਬੜੇ ਸੀਰੀਅਸਲੀ ਤਾਂ ਹੀ ਇਹ ਮੀਟਿੰਗ ਸੱਦੀ ਸੀ ਕਿ ਤੇ ਜੋਰ ਪਾ ਕੇ ਕਿਹਾ ਜਾਵੇ ਕਿ ਨਹੀਂ ਇਹ ਇੰਨਾ ਹੀ ਨਹੀਂ ਕਿ ਮੜਾ ਪਰਚਾ ਦਰਜ ਹੋ ਗਿਆ ਇੱਕ ਬੰਦਾ ਫੜ ਲਿਆ ਜੀ ਠੀਕ ਹੈ ਨਹੀਂ ਬਹੁਤ ਵੱਡੀ ਇਹ ਜਿਹੜੀ ਸਾਸ਼ ਹੈ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਸਾਸ਼ ਦੇ ਪਿੱਛੇ ਜਿਵੇਂ ਪਿੱਛੇ ਸੀ 15 ਸਾਲ ਹੋ ਗਏ ਪੰਜਾਬ 'ਚ ਨਹੀਂ ਟਿਕ ਰਹੀ ਗੱਲ ਧਰਮ ਦੀ ਐਵੇਂ ਜਿ ਘਰ ਅੱਜ ਇਹਦੇ ਪਿੱਛੇ ਵੀ ਕਿਤੇ ਹੋ ਕੇ ਪੰਜਾਬ ਦੁਆਰਾ ਬਰਬਾਦ ਨਾ ਹੋਵੇ ਇਹ ਸਾਸ਼ ਦੇ ਕਰਤਵਾਲੇ ਕੌਣ ਨੇ ਪਿੱਛੇ ਬੈਕਗ੍ਰਾਉਂਡ ਤੇ ਉਹ ਬੰਦੇ ਜਿਹੜੇ ਹੈ ਪਬਲਿਕ 'ਚ ਨੰਗੇ ਹੋਣ ਤਾਂ ਕਿ ਕੋਈ ਜ਼ੁਰਤ ਨਾ ਕਰੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਪੰਜਾਬ ਦੇ ਮਹਾਲ ਨੂੰ ਵਿਗਾੜਨ ਦੀ ਇਹ ਅੱਜ ਸਾਡੇ ਦੋ ਮੇਨ ਇਸ਼ੂ ਸੀ ਬਾਕੀ ਜੋ ਭਰਤੀ ਦੀ ਗੱਲ ਹੈ ਉਹ ਪ੍ਰਕਿਰਿਆ ਕਿਉਂਕਿ ਸਾਡੇ ਸੈਕਟਰੀ ਆਫਿਸ ਵੀ ਹਨਗੇ ਇਹ ਸਾਰੇ ਦੇਖ ਰੇਖ ਕਰ ਰਹੇ ਤੁਹਾਨੂੰ ਇਹਨਾਂ ਨੇ ਦੱਸਿਆ ਲੇਕਿਨ ਮੇਨ ਜਿਹੜੇ ਸਹੀ ਅੱਜ ਸਾਡੇ ਇਹ ਦੋ ਇੱਕੇ ਇਸ਼ੂ ਦੂਸਰਾ ਇਸ਼ੂ ਐਸ.ਜੀ.ਪੀ.ਸੀ ਵਾਲਾ ਐਸ.ਜੀ.ਪੀ.ਸੀ ਵਾਲੇ ਇਸ਼ੂ ਦੇ ਵਿੱਚ ਹੈਰਾਨ ਆ ਸੀ ਕਿ ਪਹਿਲਾ ਸਾਡੇ ਦੇ 4 ਮਹੀਨੇ 6 ਮਹੀਨੇ ਜ਼ੋਰ ਦੇਈਗੇ ਕਿ ਦੇਖੋ ਕੋ ਬੋਟ ਬਗੈਰ ਆਈਡੈਂਟੀਟੀ ਕਾਰਡ ਤੁਹਾਡਾ ਹੋਵੇ ਫੋਟੋ ਲੱਗੀ ਹੋਵੇ ਹੁਣ ਮੈਂ ਪੁੱਛਦਾ ਕਿ ਨਾ ਆਈਡੈਂਟੀਟੀ ਕਾਰਡ ਦਾ ਫੋਟੋ ਨਾ ਵੀ ਗਏ ਖਤਮ ਹੋ ਗਏ ਕਹਿੰਦੇ ਕੋਈ ਲਿਖੋ ਕੁਝ ਲਿਖੋ ਨਾ ਕੋਈ ਫਰਕ ਨਹੀਂ ਪੈਂਦਾ ਤੇ ਜਦੋਂ ਕੋਈ ਵੀ ਚੀਜ਼ ਨਹੀਂ ਤੇ ਫਿਰ ਕੀ ਧਰਮ 'ਚ ਆਸਥਾ ਰੱਖਣ ਵਾਲੇ ਦੀ ਵੋਟ ਬਣੂਗੀ ਕਿ ਉਸ ਬੋਲ ਦੀ ਬਣ ਜੀ ਧਰਮ 'ਚ ਆਸਥਾ ਹੀ ਕੋਈ ਨਹੀਂ ਤੇ ਜੇ ਧਰਮ 'ਚ ਆਸਥਾ ਨਹੀਂ ਤਾਂ ਅੱਜ ਜੇ ਕਿਸੇ ਦੂਸਰੇ ਧਰਮ ਦੇ ਵਿੱਚ ਤੁਸੀਂ ਕੇਸਦਾਰੀ ਵਾਲਾ ਬੰਦਾ ਚਾਹੇ ਮਸੀਤ ਜਾ ਕੇ ਸੇਵਾ ਕਰਨੀ ਕੀ ਉਹ ਲੋਕ ਮੰਨ ਲੈਣਗੇ ਤੇ ਜੇ ਅਜੁੱਧਿਆ ਤੇ ਜਾ ਕੇ ਕਹੇ ਜੀ ਮੈਂ ਤਾਂ ਹੁਣ ਇੱਥੇ ਮਹੰਤ ਬਣਨਾ ਹੈ ਮਰ ਲੈਣਗੇ ਤੇ ਫਿਰ ਅਕਾਲ ਤਖਤ ਦੇ ਉੱਤੇ ਜਾਂ ਜੋ ਸਾਡਾ ਗੁਰੂਗਾ ਸਾਹਿਬ ਹੈ ਜਿਸ ਨੂੰ ਵਿਸ਼ਵਾਸ ਹੀ ਨਹੀਂ ਕਿ ਉਸ ਦੀ ਵਗਿਆ ਨਹੀਂ ਹੋਏਗੀ ਤੇ ਉਹ ਜੇ ਜਦੋਂ ਆ ਫੁੱਟਾ ਬਣ ਕੇ ਤੇ ਇੰਨਾ ਮੋਟਾ ਦੇ ਵਿੱਚੋਂ ਕੋ ਬੰਦੇ ਬਣ ਗਏ ਤਾਂ ਫਿਰ ਸਾਡੇ ਧਰਮ ਦੀ ਕਿੱਥੇ ਰੱਖੀ ਰਹਿ ਜਿਹਨੂੰ ਅਸੀਂ ਬਸਾ ਇੰਨੀ ਵੱਡੀ ਕੁਰਬਾਨੀ ਤਵਾਦ ਅੰਗਰੇਜ਼ ਤੋਂ ਬਾਅਦ ਠੀਕ ਕੀਤਾ ਸੀ ਅਸੀਂ ਕਾਨੂੰਨ ਨਾਲ ਉਹ ਹੱਥ ਚ ਲਿਆ ਸੀ ਕਿ ਉਹ ਉਹ ਬੰਦੇ ਹੀ ਆਉਣ ਇੱਥੇ ਸੇਵਾਦਾਰ ਜਿਹੜੇ ਇਸ ਧਰਮ ਨੂੰ ਮੰਨਦੇ ਨੇ ਸਹੀ ਧਰਮ ਨਾਲ ਉਹਦੇ ਥੱਲੇ ਪਾਲਣ ਕਰਦੇ ਨੇ ਤੇ ਅੱਜ ਫਿਰ ਜਦੋਂ ਇਹ ਬੋਟਾਂ ਬਣ ਗਈਆਂ ਤੇ ਇਹਨਾਂ ਚੋਂ ਬੰਦੇ ਚੁਣੇਗੇ ਉਹਨਾਂ ਧਰਮ ਨਾਲ ਲਿੰਕ ਹੀ ਕੋਈ ਨੂੰ ਜਾਣਦੇ ਕੋਈ ਨਹੀਂ ਧਰਮ ਕੀ ਚੀਜ਼ ਐ ਤੇ ਫਿਰ ਅੱਜ ਉਹ ਜਦੋਂ ਚਲਾਉਣਗੇ ਤਾਂ ਫਿਰ ਕਿਸ ਤਰ੍ਹਾਂ ਸਾਡਾ ਧਰਮ ਸੁਰੱਖਤ ਰਹਿ ਸਕੇਗਾ ਇਸ ਕਰਕੇ ਕਮਿਸ਼ਨ ਨੂੰ ਅੱਜ ਦੁਆਰਾ ਬੇਨਤੀ ਕਰਨ ਲੱਗਿਆ ਕਿ ਬੜਾ ਵੱਡਾ ਇਸ਼ੂ ਐ ਇਹਨੂੰ ਸਰਸਰੀ ਨਾ ਸਮਝੋ ਸਾਡੇ ਧਰਮ 'ਚ ਸਿੱਧਾ ਦਖਲ ਐ ਇਹਨੂੰ ਕਿਸੇ ਕੀਮਤ 'ਤੇ ਅਸੀਂ ਮਨਜ਼ੂਰ ਨਹੀਂ ਕਰਾਂਗੇ ਫੋਟੋ ਲੱਗੀ ਹੋਣੀ ਚਾਹੀਦੀ ਐ ਤਾਂ ਕਿ ਪਤਾ ਲੱਗੇ ਉੱਥੇ ਦਾ ਜੇ ਕੱਟੀ ਦਾੜੀ ਵਾਲਾ ਸਿੱਖ ਐ ਉਹਦੀ ਵੋਟ ਵੀ ਨਹੀਂ ਪੈ ਸਕਦੀ ਕੇਸ ਕੱਟੇ ਤਾਂ ਬੜੀ ਵੱਡੀ ਗੱਲ ਐ ਤੇ ਜੇ ਕੱਟੀ ਦਾੜੀ ਵਾਲੇ ਸਿੱਖ ਦੀ ਬੋਰਡ ਹੀ ਪੈ ਸਕਦੀ ਤੇ ਫਿਰ ਦੂਸਰੀ ਕਿ ਕੋਈ ਬੋਰਡ ਬਣਾਈ ਜਾਵੇ ਉਹਦੀ ਕਿਵੇਂ ਪੈ ਜੂਗੀ ਸੋ ਇਹ ਬਹੁਤ ਵੱਡੀ ਵਗਿਆ ਜਿਸ ਨੂੰ ਸੋਧਣ ਵਾਸਤੇ ਅਸੀਂ ਕਮਿਸ਼ਨ ਨੂੰ ਦੁਆਰਾ ਮਤਾ ਪਾ ਕੇ ਭੇਜ ਰਿਹਾ ਅਸੀਂ ਆਪਣੀ ਸਾਰੀ ਚਾਰਾ ਜੋਰੀ ਕਰਾਂਗੇ ਕਿਸੇ ਵੀ ਚੀਜ਼ ਤੇ ਕੋਈ ਬੋਰਡ ਗਲਤ ਨਾ ਬਣੇ ਉਸੇ ਦੀ ਬਣੇ ਜੋ ਗੁਰੂ ਗ੍ਰੰਥ ਸਾਹਿਬ 'ਚ ਆਸਤਾ ਰੱਖਦਾ ਹੈ ਉਹਨੂੰ ਪੂਰਨ ਤੌਰ ਤੇ ਮੰਨਦਾ ਹੈ ਔਰ ਉਹਦੇ ਮਤਾਬਕਾ ਆਪਣਾ ਜੀਵਨ ਪਿਤਿਤ ਕਰਦਾ ਹੈ ਤਾਂ ਕਿ ਉਸ ਰਿਪੋਰਟ 'ਤੇ ਦੋਏ ਮਤੇ ਅੱਜ ਸਾਡੇ ਬੋਰਡਰ ਸੇ ਜਿਨ੍ਹਾਂ ਤੇ ਬਹਿ ਕੇ ਅਸੀਂ ਜੋਰ ਦੇ ਕੇ ਮੀਟਿੰਗ ਕਰਕੇ ਤੁਹਾਡੇ ਰਾਹੀਂ ਅਸੀਂ ਸੰਗਤ ਇਕ ਸਾਰੀ ਗੱਲ ਪਹੁੰਚਾਉਣਾ ਚਾਹੁੰਦਾ ਕਿਉਂਕਿ ਸੰਗਤ ਵੀ ਸਾਰੀ ਬਾਲੀਬਾਰ ਸਖੀਰਤਾ ਤੁਸੀਂ ਵੀ ਸੰਗਤ ਦਾ ਹਿੱਸਾ ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਅਗਲੀਆਂ ਪੀੜ੍ਹੀਆਂ ਤਾਂ ਹੀ ਤਰੱਕੀ ਕਰਨਗੇ ਜੇ ਪੰਜਾਬ ਖੁਸ਼ਹਾਲ ਹੋਏਗਾ ਖੁਸ਼ਹਾਲਤਾ ਹੈ ਜੇ ਅਬਰ ਸ਼ਾਂਤੀ ਹੋਏਗੀ ਤਾਂ ਇਸ ਕਰਕੇ ਆਓ ਰਲ ਕੇ ਆਪਾਂ ਸਾਰੇ ਪੰਜਾਬ ਦੇ ਭਲੇ ਵਾਸਤੇ ਜੋ ਦੋਏ ਗੱਲਾਂ ਨੇ ਤੇ ਜ਼ੋਰ ਦੇ ਕੇ ਅਸੀਂ ਕਿਹਾ ਇਹਨਾਂ ਤੇ ਅਮਲ ਕਰਾਈਏ ਧੰਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਦੇ ਦੇ ਸਾਰੇ ਜਿਹੜੇ ਮੇਨ ਅਜੰਡੇ ਸੀ ਉਹ ਤੁਹਾਡੇ ਨਾਲ ਚੀਮਾ ਸਾਹਿਬ ਨੇ ਫੋਨ ਤੇ ਸਾਹਿਬ ਨੇ ਸਾਰੇ ਡਿਸਕਸ ਕੀਤੇ ਕਿਉਂਕਿ ਸਿੱਖ ਇਲੈਕਸ਼ਨ ਕਮਿਸ਼ਨ ਜਿਹੜਾ ਸਾਡੇ ਚੋਣ ਕਰਨ ਵਾਲੇ ਜਸਤਰ ਸਰੋਂ ਸਾਹਿਬ ਉਹਨਾਂ ਨੇ ਜਦੋਂ ਇਹ ਸ਼ੁਰੂ ਦੇ ਵਿੱਚ ਵੋਟਾਂ ਬਣਾਉਣ ਦਾ ਪ੍ਰਕਿਰਿਆ ਸ਼ੁਰੂ ਹੋਈ ਸੀ ਤੇ ਉਦੋਂ ਅਸੀਂ ਮਿਲੇ ਸੀ ਜਾ ਕੇ ਕਿ ਫੋਟੋ ਇਹਦੀ ਐਗਜ਼ੈਂਪਸ਼ਨ ਕੀਤੀ ਜਾਵੇ ਆਈਡੀ ਦੀ ਐਗਜ਼ੈਂਪਸ਼ਨ ਕੀਤੀ ਜਾਵੇ ਤੇ ਉਦੋਂ ਬਜੇਦ ਸੀਗੇ ਇਸ ਗੱਲ ਦੇ ਉੱਤੇ ਪਈ ਜੀ ਇਹਦੇ ਵਿੱਚ ਇੱਕ ਇੱਕ ਬੰਦਾ ਆ ਕੇ ਆਪਣੀ ਵੋਟ ਰਜਿਸਟਰਡ ਕਰਾਵੇ ਉਹ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ ਹੁਣ ਅੱਜ ਵੀ ਤੇ ਪਹਿਲਾਂ ਵੀ ਅਸੀਂ ਜਾ ਕੇ ਉਸ ਦਿਨ ਕਹਿ ਕੇ ਆਏ ਸੀ ਕਿ ਸਿੰਘ ਤੇ ਕੌਰ ਵਾਲੀਆਂ ਜਿਹੜੀਆਂ ਵੋਟਾਂ ਉਹਨਾਂ ਦੇ ਉੱਤੇ ਮੋੜ ਦੁਬਾਰਾ ਤੋਂ ਤਸਦੀਕ ਕੀਤਾ ਜਾਵੇ ਕਿ ਇਹ ਸਿੱਖ ਹੈਗਾ ਵੀ ਆ ਜਾਂ ਕਿਸੇ ਹੋਰ ਧਰ ਦੇ ਨਾਲ ਸੰਬੰਧ ਰੱਖਦਾ ਸੋ ਉਹਦੇ ਵਿੱਚ ਹੀ ਨਹੀਂ ਸੋਧ ਕਰ ਦਿੱਤੀ ਬਹੁਤ ਵੱਡੀ ਬਗੈਰ ਦੱਸਿਓ ਖਾਸ ਕਰਕੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਧਿਆਨ ਚ ਲਿਆਉਣੀ ਚਾਹੀਦੀ ਸੀ ਕਿ ਉਹਦੇ ਤੇ ਨਾਂ ਤਾਂ ਕਿਸੇ ਦੀ ਹੁਣ ਫੋਟੋ ਆ ਨਾ ਉਹਦੇ ਤੇ ਕਿਸੇ ਦੀ ਆਈਡੀ ਆ ਤੇ ਨਾ ਕਿਸੇ ਨੇ ਜਾ ਕੇ ਫਾਰਮੇ ਜਮਾ ਕਰਾਏ ਆ ਇਹ ਸਿਰਫ ਗਿਣਤੀ ਪੂਰੀ ਕਰਨ ਲਈ ਧੜਾ ਤੜ ਪੀਐਲਓਜ਼ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਤੇ ਮੈਂ ਇਹ ਵੀ ਕਹਿ ਸਕਦਾ ਡਾਇਰੈਕਸ਼ਨਾਂ ਵੀ ਮੌਕੇ ਦੀ ਸਰਕਾਰ ਨੇ ਦਿੱਤੀਆਂ ਤੇ ਉਹ ਧੜਾ ਧੜ ਵੱਖ-ਵੱਖ ਹਲਕਿਆਂ ਦੇ ਵਿੱਚੋਂ ਅਸੀਂ ਰਿਪੋਰਟਾਂ ਵੀ ਸਾਰੀਆਂ ਲੈ ਰਹੇ ਹਾਂ ਤੇ ਕਈਆਂ ਦੇ ਤੇ ਅੱਜ ਇੱਥੇ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਮੁਸਲਮਾਨਾਂ ਦੀਆਂ ਵੀ ਵੋਟਾਂ ਬਣੀਆਂ ਆ ਪ੍ਰਵਾਸੀ ਭਾਰਤੀ ਜਿਹੜੇ ਪ੍ਰਵਾਸੀ ਸੌਰੀ ਇੱਥੇ ਪੰਜਾਬੀ ਆ ਪੰਜਾਬ ਤੋਂ ਬਾਹਰੋਂ ਆਏ ਆ ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਤੁਸੀਂ ਇਹਨਾਂ ਦਾ ਕਿਉਂਕਿ ਆਪ ਜਸਟਿਸ ਸਾਰੋਂ ਸਾਹਿਬ ਉਹਦੇ ਚੇਅਰਮੈਨ ਆ ਇਹ ਸਾਰਿਆਂ ਦਾ ਬਲੰਕਣ ਕਰਾਓ ਅਸੀਂ ਵੀ ਇਤਰਾਜ਼ ਦੇ ਰਹੇ ਹਾਂ ਸਾਰੇ ਪਰ ਇੱਕ ਜਿਹੜਾ ਐਸਜੀਪੀਸੀ ਮੈਂਬਰ ਉਹਦੇ ਹਲਕੇ 3 300 ਪਿੰਡ ਆ ਉਹ ਸਾਰਿਆਂ ਦਾ ਦੇ ਨਹੀਂ ਸਕਦਾ ਇਹ ਇੱਕ ਸਾਡਾ ਅਹਿਮ ਮੁੱਦਾ ਸੀ ਤੇ ਵੇ ਸਮਝਦਾ ਮੈਂ ਧਰਮ ਦੇ ਵਿੱਚ ਬਹੁਤ ਵੱਡੀ ਦਖਲਅੰਦਾਜ਼ੀ ਆ ਕਿ ਜੇ VOTER ਬਣਾਉਣ ਦਾ ਜਿਹੜਾ VOTER ਬਣਦੇ ਕਾਬਲੇ ਨਹੀਂਗਾ ਤੇ ਜਿਹੜੇ VOTER ਬਣਗੇ ਫਿਰ VOTER ਬਣਨ ਤੋਂ ਬਾਅਦ ਫਿਰ ਉਹ ਉਹਦੇ ਜਾ ਕੇ ਕਿੱਥੇ ਕਿੱਥੇ ਇੱਕ ਇੱਕ ਬੰਦਾ ਇਤਰਾਜ਼ ਕਰੂਗਾ ਸੋ ਬਾਕੀ ਜਿਹੜੀ ਅੱਜ ਦਾ ਮੇਨ ਏਜੰਡਾ ਸੀ ਉਹ ਤੁਹਾਡੇ ਨਾਲ ਸਾਰਿਆਂ ਨੇ ਡਿਸਕਸ ਕਰ ਕਰ ਲਿਆ ਸੋ ਤੁਹਾਡਾ ਵੀ ਸਾਰਿਆਂ ਦਾ ਤੇ ਸਾਡੇ ਕਿਉਂਕਿ ਵਰਕਿੰਗ ਕਮੇਟੀ ਦੀ ਅੱਜ ਲੌਂਗ ਡਿਸਕਸ਼ਨ ਹੋਈ ਸਾਰੀ ਇਸ ਮੁੱਦੇ ਦੇ ਉੱਤੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਸਾਹਿਬ ਇੱਕ ਜਰਨਲਿਸਟ ਨੇ ਕਿਹਾ ਕਿ ਮੈਂ ਜੀ ਆਇਆਂ ਨੂੰ ਕਿਹਾ ਉਹਦੀ ਬਾਰੰਦ ਦੇ ਉੱਤੇ ਉਹਦਾ ਉਹਦਾ ਸਮਾਂ ਵਧਾ ਦਿੱਤਾ ਗਿਆ ਸਮਾਂ ਸਮਾਂ ਵਧਾ ਦਿੱਤਾ ਇੱਕ ਮਹੀਨੇ ਦਾ ਇੱਕ ਮਹੀਨੇ ਦਾ ਸਾਡਾ ਵੀ ਤੁਹਾਡਾ ਇੱਕ ਸਵਾਲ ਆ ਕਿ ਬਾਕੀ ਸਵਾਲ ਹੁੰਦਾ ਅੱਜ ਤਾਂ ਸਪੋਕੀ ਸੀ ਟੋਕ ਕੇ ਪਾਲਤ ਖਾਦ ਨੇ ਸਰ ਮਹਿਰ ਵਾਲਿਆਂ ਦੀ ਪਾਲੀ ਦਾ ਅੰਤ ਬਣਿਆ। ਅੱਜ ਪੱਟੇ ਕੋਰਸ ਨੂੰ ਇਸੇ ਪੱਤਰੀ ਉਹਨਾਂ ਦੀ ਬੇਨੋਹਤ ਆ ਜਾ ਮਾਰਦਾ। ਉਹਨਾਂ ਦੀ ਅਗਵਾਈ ਚ ਨਹੀਂ ਉਹਨਾਂ ਦੀ ਕੱਲ ਪਰਸੋਂ ਜਿਹੜੀ ਸਿੰਘ ਸਾਹਿਬ ਦੀ ਆਈ ਆ ਉਹਨਾਂ ਨੇ ਲੋਕਾਫਟਰ ਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ। ਉਹ ਆ ਜਿਹੜਾ ਡਿਸਕਸ ਹੋਇਆ ਮੈਂ ਇੱਕ ਅਦੇ ਦਿਨ ਚ ਇੱਕ ਦਿਨ ਤੇ ਮੀਟਿੰਗ ਸੱਦੂਗਾ ਸੱਤ ਮੈਂਬਰਾਂ ਦੀ। ਪਹਿਲੀ ਮੀਟਿੰਗ ਹੋਣੀ ਆ। ਹਾਂ ਸੱਦੂਗਾ ਮੀਟਿੰਗ ਮੈਂ। ਨਿਗਰਾਨੀ ਦੇ ਤੌਰ ਦੇ ਉੱਤੇ ਮੈਂ ਅੱਜ ਵੀ ਆਪ ਵੀ ਆ ਜਰ ਰਹੇ ਆ। ਉਹ ਸੱਤ ਮੈਂਬਰ ਜਿਹੜੀ ਉਹਦੇ ਬਾਰੇ ਡਿਸਕਸ ਕਰਾਂਗੇ ਬੈਠ ਕੇ ਮੀਟਿੰਗ ਵਿੱਚ ਸਾਧ ਲਊਗਾ ਆਪਣੇ ਤੌਰ ਤੇ ਪਾਣੀ ਕਰਕੇ ਮੈਂ ਜਿੱਦਾਂ ਲਈ ਮੈਂ ਜਿੱਦਿਲੀ ਵਾਲਾ ਹੁਣ ਕਿ ਨਹੀਂ ਮਤਲਬ ਹੁਣ ਐਗਜ਼ੈਕਟ ਐਗਜ਼ੈਕਟ ਪਿਛਲੀ ਤਾਂ ਰਿਕਾਰਡ ਦੇਖ ਕੇ ਦੱਸ ਸਕਦਾ ਪਰ ਆਲਮੋਸਟ ਜਿੱਦਿ ਹੁਣ ਹੋ ਰਹੀ ਹੈ ਐ ਕਿ ਉਤਸ਼ਾਹ ਪਹਿਲਾਂ ਨਾਲੋਂ 20 ਵੱਧ ਐ ਕਿ ਅਸੀਂ 25 ਲੱਖ ਜਿਹੜੀ ਭਰਤੀ ਦਾ ਟੀਚਾ ਰੱਖਿਆ ਸੀਗਾ ਤੇ ਮੈਂ ਤੁਹਾਨੂੰ ਐਗਜ਼ੈਕਟ ਦੱਸਿਆ ਕਿ 24440 ਮਗਰ 24 ਲੱਖ ਤੇ ਜਿਹੜੀ 44000 ਮੈਂਬਰ ਭਰਤੀ ਕਰਨ ਵਾਸਤੇ ਫਾਰਮ ਜਿਹੜਾ ਸਾਡੇ ਕੋਲੋਂ ਜਾ ਚੁੱਕਿਆ ਤੇ 10000 ਹੁਣ ਅਸੀਂ ਹੋਰ ਚ ਪਾਉਣ ਲੱਗੇ ਅਚਲ ਇਸ ਕਰਕੇ ਅੰਦਾਜ਼ਨ ਪਹਿਲਾਂ ਨਾਲੋਂ ਵਧੇ ਹੋਏ ਜੀ ਮਤਲਬ ਇੱਕ ਪਰੇ ਜਦੋਂ ਜਦੋਂ ਐਮਐਲਏ ਹੈ ਦਿੱਲੀ ਤੋਂ ਉਹਨਾਂ ਨੇ ਫੀਵਾ ਦੇਦਾ ਆਮ ਆਦਮੀ ਪਾਰਟੀ ਨੂੰ ਕਹਿੰਦੇ ਜਿਹੜੇ ਚਾਰਨਾ ਕਰਕੇ ਪਾਰਟੀ ਬਣੀ ਸੀ ਭ੍ਰਿਸ਼ਟਾਚਾਰ ਰੋਕਣ ਲਈ ਉਸਦੇ ਵਿੱਚ ਪਾਰਟੀ ਸ਼ਾਮ ਨੂੰ ਬੋਟੇ ਪ੍ਰਸ਼ਤ ਜਾ ਰਹੇ 33 ਵਾਲਾ ਸੀ ਨਾ ਜਿਹੜਾ ਬੇਅਦਬੀ ਵਾਲਾ ਉਹਨੇ ਹੁਣ ਕਹਿ ਵੀ ਆਮ ਆਦਮੀ ਪਾਰਟੀ ਪ੍ਰਸ਼ਤ ਪਾਰਟੀ ਨਹੀਂ ਚਲੋ ਗੱਲ ਹੈ ਗੱਲ ਹੈ ਅਸਲੀ ਗੱਲ ਦੱਸੇ ਨਾ ਤਾਂ ਫੇਰ ਤਾਂ ਫਾਇਦਾ ਹਲੇ ਅਸਲੀ ਗੱਲ ਲੁਕਾਈ ਜਾਂਦਾ ਵੀ ਜਿਹੜੇ ਕੰਮ ਉਹਨੂੰ ਮਲੇਰਕੋਟਲੇ ਭੇਜਿਆ ਸੀ ਉਹ ਉਹਦੇ ਵਿਸਥਾਰ ਦੱਸੇ ਫੇਰ ਤਾਂ ਅਸੀਂ ਉਹਦਾ ਧੰਨਵਾਦ ਕਰੀਏ ਪਿਛਲ ਤੂੰ ਅਖੀਰ ਤੇ ਆ ਕੇ ਸੱਚ ਤਾਂ ਬੋਲਿਆ ਕਉ ਤਾਂ ਪ੍ਰੈਸ ਤਾਂ ਹੁਣ ਸੁਪਰੀਮ ਕੋਰਟ ਨੇ ਕਹਿਤਾ ਕਿ ਇਹ ਜਿਹੜੇ ਇਹਨਾਂ ਨੇ ਬੜਾ ਬੱਚਾ ਭੇਸਾ ਦਾ ਕੀਤਾ ਨੇ ਉਹਤੇ ਆਪਣੇ ਉਹਦੇ ਐਮਐਲਏ ਨੇ ਕਹਿਤਾ ਉਹਦਾ ਪੂਰਾ ਜਵਾਬ ਇਹ ਹੈ ਵੈਸੇ ਤਾਂ ਦੇਤਾ ਮੈਂ ਤਾਂ ਘੱਟ ਹੀ ਬੋਲਾਂ ਨਾ ਸਿਰਫ ਪਤਾ ਹੈ ਉਹਦਾ ਪੂਰਾ ਜਵਾਬ ਬੇਟਾ ਇਹ ਹੈ ਕਿ ਇੱਕ ਤਾਂ ਸੱਚ ਉਹਨੇ ਦੱਸਤਾ ਦੂਜਾ ਸੱਚ ਜੇ ਬਲੇ ਕੋਰਟ ਦਾ ਦੱਸਦੇ ਤਾਂ ਬਹੁਤ ਭਲਾ ਪੰਜਾਬ ਦਾ ਹੋ ਜੇ ਤੇ ਅਸੀਂ ਵੀ ਹੱਥ ਬੰਨ੍ਹਦੇ ਆ ਮੇਰੇ ਖਿਆਲੋਂ ਦੀ ਉਹਨੂੰ ਸਨਮਾਨ ਕਰਾਂਗੇ ਜਿਹੜੀ ਅਦਾਲਤ ਚ ਕੈਦ ਹੋਈ ਆ ਵੀ 90 ਲੱਖ ਰੁਪਈਆ ਆ ਕਿਹਨੇ ਦਿੱਤਾ ਕਿਉਂ ਆਇਆ ਕਿਉਂ ਬੇਦਬੀਆਂ ਸ਼ੁਰੂ ਹੋਈਆਂ ਉਹ ਵੀ ਦੱਸਦੇ ਤਾਂ ਉਹ ਅਦਾਲਤ ਨੇ ਫੈਸਲਾ ਕਰਤਾ ਇਸ ਕਰਕੇ ਤੁਹਾਡੇ ਸਵਾਲ ਦੇ ਜਵਾਬ ਚ ਤੁਹਾਡੇ ਲਈ ਮੈਂ ਬੇਨਤੀ ਕਰਦਾ ਕਾਕਾ ਉਹ ਵੀ ਦੱਸ ਦੇ ਧੰਨਵਾਦ ਸਰਕਾਰ ਪਰਮੇਸ਼ਰਨਾਵਰਾਂ ਨੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਹੈ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਮੈਂ ਤਾਂ ਪਤਾ ਨਹੀਂ ਮੈਂ ਤਾਂ ਕਿਤੇ ਪੜਿਆ ਨਹੀਂ ਇੱਕ ਸੀਐਮਓ ਦੇ ਆਇਆ ਸੀ ਕਾਲੀ ਮੈਂ ਕਿਤੇ ਪੜਿਆ ਨਹੀਂ ਜਿਹੜੀਆਂ ਫੋਟੋ ਵਾਇਰਲ ਹੋ ਰਹੀਆਂ ਨੇ ਪੰਜਾਬ ਦੀ ਦਾਸ ਮੇਰੀ ਉਮਰ ਤੱਕ ਨਹੀਂ ਕਰਦਾ ਰੱਬਾ ਤੁਹਾਡੇ ਕੋਲ ਹੀ ਸੱਚ ਦੇਖੋ ਗੱਲ ਇਹ ਹੈ ਕਿ ਲੈ ਲਿਆ ਇਲੈਕਸ਼ਨ ਕਮਿਸ਼ਨ ਨੂੰ ਲੈ ਲਿਆ ਚਾਹੀਦਾ ਕਿ ਕੱਲ ਉਹਨਾਂ ਨੇ ਰਿਪੋਰਟ ਕੀਤਾ ਉੱਥੇ ਜਿਹੜਾ ਕੀ ਕੁਝ ਮਿਲਿਆ ਹਣੇ ਤੱਕ ਇਲੈਕਸ਼ਨ ਕਮਿਸ਼ਨ ਨੇ ਉਹਦੀ ਕੋਈ ਡਿਟੇਲ ਸਾਂਝੀ ਨਹੀਂ ਕੀਤੀ ਪਰ ਇਹ ਜਿਹੜੀਆਂ ਚੀਜ਼ਾਂ ਸਾਬਤ ਹੋ ਰਹੀਆਂ ਸਾਡਾ ਤੇ ਇਹ ਨਾ ਪਦਰਾ ਨਹੀਂ ਕਰਦੇ ਦੱਲੀ ਚੱਕ ਕਾਮ ਸਾਡਾ ਖਰਾਬ ਹੋ ਰਿਹਾ ਪੈਸਾ ਸਾਡਾ ਪੰਜਾਬ ਦਾ ਜਾ ਰਿਹਾ ਤੇ ਨਵੀਆਂ ਹੁਣ ਕਮਰਾਂ ਤੇ ਸ਼ਰਾਬ ਵੀ ਪੰਜਾਬ ਦੀ ਉੱਥੇ ਜਾ ਰਹੀ ਹੈ ਕਿਸੇ ਸੀਐਮ ਤੇ ਇਹਦਾ ਰੋਲ ਕੰਮ ਨਹੀਂ ਕੋਈ ਅਕਸਰ ਨੈੱਟਵਰਕ ਦੀ ਗਲਤੀ ਹੈ ਸੀਐਮ ਕੀ ਪ੍ਰਾਈਮ ਮਿੰਿਸਟਰ ਕੀ ਜੇ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਪੈਸੇ ਦੀ ਦੁਰਗਤੋਂ ਕਿਸੇ ਦੇ ਘਰ ਚ ਹੁੰਦੀ ਹੈ ਤਾਂ ਕਿਸੇ ਤੇ ਵੀ ਹੋ ਸਕਦੀ ਹੈ ਸੀਐਮ ਕੋਈ ਇਮਿਊਨ ਤਾਂ ਨਹੀਂ ਹੈਗਾ ਹੈ ਨਹੀਂ ਉਹ ਤਾਂ ਕਹਿੰਦੇ ਵੀ ਜੰਦਰੇ ਵੀ ਲੱਗੇ ਸੀ ਉੱਥੇ ਉਹ ਨਹੀਂ ਤਾਂ ਇਲੈਕਸ਼ਨ ਕਮਿਸ਼ਨ ਰਿਪੋਰਟ ਜਾਰੀ ਹੋਏਗੀ ਫੇਰ ਹੀ ਪਤਾ ਲੱਗੇਗਾ ਕਿ ਇੱਥੇ ਪੰਜਾਬ ਚਲ ਜੀ ਨਹੀਂ ਪਰ ਇਹਨਾਂ ਨੂੰ ਵੀ ਤਾਂ ਉੱਥੇ ਜਾ ਕੇ ਕੋਈ ਤਲਾਬ ਦਾ ਚੰਗਾ ਅਕਸ ਤਾਂ ਨਹੀਂ ਪੇਸ਼ ਕਰ ਰਿਹਾ ਜੋ ਬੋ ਚੋਟੀ ਜਾ ਕੇ ਕਰ ਸਕਦੀ ਹੈ ਠੀਕ ਥੈਂਕ ਯੂ ਦੂਸਰਾ ਜੇ ਮਾੜ ਰੋਕ ਨੂੰ ਮੈਂ ਜੀ ਜੇ ਪਾਵਾਂਗੇ ਬੜਾ ਕਰੀਏ ਮੈਂ ਹੁਣ ਸਾਬ ਸੌਣ ਨਹੀਂ ਆਇਆ ਅਸੀਂ ਜੀ ਤਾ